ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕਰ ਦਿੱਤਾ ਰੈੱਡ ਅਲਰਟ ਜਾਰੀ। ਜਿਸ ਤਰੀਕੇ ਦੇ ਨਾਲ ਕੁਦਰਤੀ ਆਫਤ ਲਗਾਤਾਰ ਲੋਕਾਂ ਨੂੰ ਡਰਾਉਂਦੀ, ਸਤਾਉਂਦੀ, ਪਰੇਸ਼ਾਨ ਕਰਦੀ ਨਜ਼ਰ ਆ ਰਹੀ ਆ, ਤਾਂ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਗੱਲ ਪੰਜਾਬ ਤੋਂ ਲੈ ਕੇ ਹਿਮਾਚਲ ਤੱਕ ਦੀ ਕੀਤੀ ਜਾਵੇ ਤਾਂ ਹਰ ਪਾਸੇ ਤਬਾਹੀ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਉੱਨੀ ਸੌ ਅਠਾਸੀ ਦੇ ਵਿੱਚ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਬਣੇ ਸੀ, ਤਾਂ ਉੱਨੀ ਸੌ ਅਠਾਸੀ ਤੋਂ ਵੀ ਹੁਣ ਜ਼ਿਆਦਾ ਬਦਤਰ ਹਾਲਾਤ ਦੋ ਹਜ਼ਾਰ ਪੱਚੀ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਪੰਜਾਬ ਦੇ ਵਿੱਚ ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ ਸੀ, ਲੋਕਾਂ ਨੂੰ ਕਈ ਸਾਲ ਪਿੱਛੇ ਕਰ ਦਿੱਤਾ ਸੀ, ਪਰ ਹੁਣ ਮੁੜ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੇ ਕਰਕੇ ਹਰ ਪਾਸੇ ਤਰਾਹੀ ਤਰਾਹੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਚੁੱਕਿਆ ਪੌਂਗ ਡੈਮ। ਜੇਕਰ ਗੱਲ ਕੀਤੀ ਜਾਵੇ ਵੱਖੋ ਵੱਖਰੇ ਇਲਾਕਿਆਂ ਦੀ, ਤਾਂ ਗੱਲ ਕੀਤੀ ਜਾਵੇ ਹਲਕਾ ਵਿਧਾਨ ਸਭਾ ਦੀਨਾ ਨਗਰ ਦੇ ਅਧੀਨ ਆਉਂਦੇ ਮਕੌੜਾ ਪੱਤਣ ਦੀ, ਕਿਉਂਕਿ ਮਕੌੜਾ ਪੱਤਣ ਦੇ ਜੋ ਸੱਤ ਪਿੰਡ ਨੇ ਰਾਵੀ ਦਰਿਆ ਦੀ ਮਾਰ ਹੇਠ ਆ ਚੁੱਕੇ ਨੇ। ਪਹਿਲਾਂ ਚੌਦਾਂ ਪਿੰਡ ਹੁੰਦੇ ਸੀ, ਤਾਂ ਹੁਣ ਸੱਤ ਪਿੰਡ ਰਹਿ ਚੁੱਕੇ ਨੇ। ਸੱਤ ਪਿੰਡ ਪਹਿਲਾਂ ਹੀ ਰਾਵੀ ਨੇ ਆਪਣੇ ਨਾਲ ਬਹਾ ਲਏ ਸੀ। ਤਾਂ ਹੁਣ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਅਤੇ ਹੜ੍ਹਾਂ ਦੀ ਸਥਿਤੀ ਦੇ ਕਰਕੇ ਸੱਤ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ। ਇਸ ਮੌਕੇ ਲੋਕਾਂ ਨੇ ਕਿਹਾ ਕਿ ਅਸੀਂ ਆਪਣੇ ਜਾਨ ਮਾਲ ਦੀ ਰਾਖੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੁਦਰਤ ਨੂੰ ਜੋ ਮਨਜ਼ੂਰ ਹੈ ਉਹੀ ਹੋਵੇਗਾ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਵੀ ਕੀਤੀ ਗਈ ਆ, ਜੋ ਹੜ੍ਹਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੜ੍ਹਾਂ ਨੂੰ ਰੋਕ ਤਾਂ ਨਹੀਂ ਸਕਦੇ, ਕੁਦਰਤੀ ਆਫਤ ਨੂੰ ਰੋਕ ਤਾਂ ਨਹੀਂ ਸਕਦੇ, ਪਰ ਘੱਟ ਜ਼ਰੂਰ ਕਰ ਸਕਦੇ ਹਾਂ। ਕੀ ਕੁਝ ਕਹਿ ਰਹੇ ਨੇ ਕੈਬਨਿਟ ਮੰਤਰੀ?
ਦੇਖੋ ਹਾਲਤ, ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ, ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ, ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ, ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐਂ ਲਾ ਲਓ ਪਿਛਲੇ ਛੱਤੀ ਘੰਟੇ ਹੀ ਹੋ ਗਏ ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ। ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ, ਨੁਕਸਾਨ ਹੋਣਾ ਹੀ ਹੈ। ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ। ਹੁਣ ਭਾਖੜਾ ਡੈਮ ਸੋਲਾਂ ਸੌ ਸੱਤਰ ਫੁੱਟ ਤੇ ਪਹੁੰਚ ਗਿਆ ਤੇ ਰਣਜੀਤ ਸਾਗਰ ਡੈਮ ਹੈ ਉਹ ਪੰਜ ਸੌ ਸਤਾਈ ਪੁਆਇੰਟ ਤੇਈ ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ। ਪੰਜ ਸੌ ਅਠਾਈ ਮੀਟਰ ਦੀ ਉਹਦੀ ਸਾਰੀ ਕਪੈਸਿਟੀ ਹੈ।
ਸਰ, ਫੌਜ ਰੈਸਕਿਊ ਕਰ ਰਹੀ ਹੈ ਜੀ ਸਰ?
ਜੀ,
ਫੌਜ ਉਹਨਾਂ ਨੂੰ ਕਿਸ ਤਰ੍ਹਾਂ?
ਜਿਹੜੇ ਬੰਦੇ ਫਸੇ ਹੋਏ ਨੇ ਮਕੌੜਾ ਪੱਤਨ ਰਾਵੀ ਦਰਿਆ ਤੋਂ ਪਾਰ ਜਿਹੜੇ ਸੱਤ ਪਿੰਡ ਹੈਗੇ ਨੇ, ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ, ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਪ੍ਰਬੰਧ ਕੀਤਾ ਗਿਆ?
ਬਿਲਕੁਲ, ਉਹ ਰੈਸਕਿਊ ਕਰ ਵੀ ਲਏ ਗਏ ਨੇ। ਉੱਥੇ ਫੌਜ ਦੀ ਮਦਦ ਲਈ ਗਈ ਹੈ, ਫੌਜ ਵੀ ਔਨ ਕਾਲ ਰੱਖੀ ਗਈ ਹੈ। ਸਾਰੀ ਐਸ ਡੀ ਆਰ ਐਫ ਦੀਆਂ ਟੀਮਾਂ, ਐਨ ਡੀ ਆਰ ਐਫ ਦੀਆਂ ਟੀਮਾਂ, ਉਹ ਸਾਰੀਆਂ ਮੌਕੇ ਤੇ ਹਾਜ਼ਰ ਨੇ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮ ਐਲ ਏ ਸਾਹਿਬਾਨ, ਸਾਡੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਥਾਂ ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ, ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁੱਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ, ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ। ਇਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ। ਰਾਧਾ ਸੁਆਮੀ ਸਤਸੰਗ ਬਿਆਸ ਦੇ ਉੱਥੇ ਦੋ ਡੇਰੇ ਨੇ, ਡਲਹੌਜੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ। ਉੱਥੇ ਵੀ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ, ਰਹਿਣ ਦਾ, ਮੈਡੀਕਲ ਦਾ, ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਹੈ।
ਸਰ, ਉਹਦੇ ਪਠਾਨਕੋਟ ਗੁਰਦਾਸਪੁਰ ਕੀ ਪੈ ਗਿਆ ਜੀ? ਗੁਰਦਾਸਪੁਰ
ਗੁਰਦਾਸਪੁਰ ਜਿਹੜੇ ਸ਼ੈਲਟਰ ਹੋਮ ਬਣਾਏ ਗਏ, ਉੱਥੇ ਮੰਜੇ ਨਹੀਂ ਹੈਗੇ ਕਹਿੰਦੇ ਲੋਕ ਸੌਣ ਵਾਸਤੇ, ਕੁਝ ਨਹੀਂ ਹੈਗਾ ਜੀ ਉੱਥੇ।
ਕੁਛ ਨਹੀਂ ਹੈਗਾ ਉੱਥੇ।
ਤੁਸੀਂ ਲੰਗਰ ਕਹਿੰਦੇ ਤੇ ਪੁੱਜ ਕੇ ਤੇ ਕੁਝ
ਇੱਥੇ
ਕਰਵਾ ਦਿੱਤਾ ਸਰ,
ਨਹੀਂ ਹੈਗਾ ਜੀ।
ਦੱਸੋ, ਅਸੀਂ ਤੇ ਆਪ ਖਲੋਤੇ ਲੰਗਰ ਦਾ ਲੱਤਾਂ
ਕਰਵਾ
ਇੱਥੇ ਕਿਤੇ ਅਜਿਹੀ ਗੱਲ ਨਹੀਂ, ਜੇ ਕਿਤੇ ਦੇਖੋ ਸਵੇਰੇ ਠੀਕ ਸੀ, ਕਈ ਜਗ੍ਹਾ ਇਹ ਪੋਜੀਸ਼ਨ ਆਈ ਹੈ ਕਿ ਸਵੇਰੇ ਠੀਕ ਸੀ ਤੇ ਦੋ ਘੰਟਿਆਂ ਦੇ ਵਿੱਚ ਪਾਣੀ ਓਨਾ ਆ ਗਿਆ।
ਸਵੇਰ ਦਾ ਜਿੱਥੇ।
ਸੋ ਇਹੀ ਜਿਹੀ ਕਿਤੇ ਕੋਈ ਦਿੱਕਤ, ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ। ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ, ਕੱਲੇ ਕੱਲੇ ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ ਫੋਨ ਕਰਕੇ ਪੁੱਛ ਰਹੇ ਨੇ। ਜੋ ਸਾਡੀਆਂ ਡਿਊਟੀਆਂ ਲਾਈਆਂ ਹੋਈਆਂ ਨੇ, ਸਾਡੇ ਨਾਲ ਰਾਬਤਾ ਕਾਇਮ ਉਹਨਾਂ ਨੇ ਕੀਤਾ ਹੋਇਆ ਹੈ।
ਸਰ, ਤੁਸੀਂ ਕਿੰਨੀ ਜਗ੍ਹਾ ਟੁੱਟੀ ਅਜੇ ਤੱਕ? ਤੁਸੀਂ ਕਿੰਨੀ ਜਗ੍ਹਾ ਟੁੱਟੀ? ਕੋਈ ਅਧਿਕਾਰੀ ਦੱਸ ਨਹੀਂ ਆਈ, ਸਵੇਰ ਦੇ ਪੁੱਛ ਰਹੇ ਆ, ਤੁਸੀਂ ਤਾਂ ਕਿੰਨੀ ਜਗ੍ਹਾ ਪਾੜ ਪਿਆ ਗੁਰਦਾਸਪੁਰ ਚ ਖਾਸ ਕਰਕੇ?
ਕਿੰਨੀ ਜਗ੍ਹਾ ਪਾੜ ਪਏ ਨੇ? ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਪੁੱਛ ਚੁੱਕੇ ਆ ਵੀ ਕਿੰਨੀ ਜਗ੍ਹਾ ਤੁਸੀਂ ਟੁੱਟੀ, ਤੁਹਾਨੂੰ ਦੱਸਿਆ ਜਾਵੇ, ਕੋਈ ਜਾਣਕਾਰੀ ਨਹੀਂ ਦੇ ਰਹੇ ਹੈਗੇ ਵੀ ਕਿੱਥੇ ਟੁੱਟੀ ਆ, ਨਾ ਕੋਈ ਐਕਸੀਅਨ, ਨਾ ਕੋਈ ਐਸਡੀਐਮ, ਨਾ ਕੋਈ ਡੀਸੀ।
ਤਿੰਨ ਜਗ੍ਹਾ ਤੋਂ ਸਰ, ਤਿੰਨ ਜਗ੍ਹਾ ਤੋਂ।
ਦੇਖੋ, ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਕੋਈ ਲੁਕਣ ਲਕਾਣ ਵਾਲੀ ਗੱਲ ਹੈ ਵੀ ਕੋਈ ਜਾਣ ਕੇ ਉਹ ਨਹੀਂ ਦੇ ਰਿਹਾ ਜਾਣਕਾਰੀ।
ਪਤਾ ਨਹੀਂ ਇਹੋ ਹੀ ਸੋਚ ਰਹੇ।
ਇਹ ਤਾਂ ਹੁਣ ਓਪਨ ਮੈਟਰ ਹੈ, ਓਪਨ ਮੈਟਰ ਹੈ।
ਹੂੰ ਬਿਲਕੁਲ
ਦੇਖੋ, ਨਾਲ ਇਸ ਦੇ ਇਹ ਵੀ ਹੈ, ਕਿਸੇ ਦੇ ਹੱਥ ਵੱਸ ਹੈ ਨਹੀਂ, ਕੋਈ ਤਾਕਤ ਨਹੀਂ ਕਿਸੇ ਕੋਲੇ ਕਿ ਅਸੀਂ ਹੱਥ ਲਾਇਆ ਤੇ ਅਸੀਂ ਪਾਣੀ ਰੋਕ ਦਈਏ, ਕੋਈ ਨਹੀਂ ਰੋਕ ਸਕਦਾ।
ਬਿਲਕੁਲ।
ਸਰ, ਜਿਵੇਂ ਪਾਣੀ ਵਧ ਰਿਹਾ, ਹੁਣ ਅਲਰਟ ਦੇ ਉੱਪਰ ਕਿਹੜੇ ਕਿਹੜੇ ਇਲਾਕੇ ਰੱਖੇ ਗਏ ਨੇ ਪੰਜਾਬ ਦੇ, ਕਿਉਂਕਿ ਲਗਾਤਾਰ ਬਿਆਸ ਦੇ ਵਿੱਚ ਵੀ ਪਾਣੀ ਆ ਤੇ ਸਤਲੁਜ ਦੇ ਵਿੱਚ ਵੀ?
ਮੇਨ ਤਾਂ ਦੇਖੋ ਆਪਣਾ ਫਿਰੋਜ਼ਪੁਰ ਹੈ, ਤਰਨ ਤਾਰਨ ਹੈ, ਕਪੂਰਥਲਾ ਹੈ, ਆਪਣਾ ਫਾਜ਼ਿਲਕਾ ਹੈ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ। ਇੱਥੇ ਹਾਈ ਅਲਰਟ ਤੇ ਹੈਗੇ ਆ ਤੇ ਇੱਥੇ ਸਾਰੀਆਂ ਟੀਮਾਂ ਬੈਠੀਆਂ ਨੇ। ਵੈਸੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਦਿੱਕਤ ਤੇ ਆਈ ਹੋਈ ਹੈ, ਪਰ ਉੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰਾ ਸੰਭਾਲ ਰਹੇ ਨੇ ਤੇ ਇੱਥੇ ਸਾਰਾ ਕੁਝ ਕੀਤਾ ਜਾ ਰਿਹਾ। ਫੌਜ ਵੀ ਬੁਲਾਈ ਜਾ ਰਹੀ ਹੈ। ਜਿੱਥੇ ਹੁਣ ਰੈਸਕਿਊ ਕਰਨਾ ਸੀ ਉੱਥੇ ਦੇਖੋ ਰੈਸਕਿਊ ਕੀਤਾ, ਤੇ ਜਿੱਥੇ ਕਈ ਲੋਕ ਹਲੇ ਵੀ, ਮੈਨੂੰ ਉੱਥੇ ਡਿਪਟੀ ਕਮਿਸ਼ਨਰ ਨੇ ਦੱਸਿਆ, ਐਸਐਸਪੀ ਸਾਹਿਬ ਵੀ ਉੱਥੇ ਤੇ, ਲੋਕਾਂ ਨੂੰ ਬੇਨਤੀਆਂ ਵੀ ਕੀਤੀਆਂ ਨੇ, ਪਰ ਕਈ ਲੋਕ ਆਪਣੇ ਹਲੇ ਵੀ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ। ਸੋ ਸਰਕਾਰ ਤਾਂ ਦੇਖੋ ਪ੍ਰਬੰਧ ਕਰ ਸਕਦੀ ਹੈ। ਤੇ ਮੈਂ ਇਹ ਗੱਲ ਵੀ ਕਹਿਣੀ ਚਾਹੁੰਦਾ, ਕੱਲ ਮੈਂ ਹੁਸ਼ਿਆਰਪੁਰ ਸੀ।
ਉਹ ਥੱਲੇ ਬਰਾਬਰ ਕਰਨਾ।
ਹੁਸ਼ਿਆਰਪੁਰ ਜਿਹੜਾ ਆਪਣਾ ਉਹ ਦਰਿਆ ਹੈ ਪਠਾਨਕੋਟ ਤੇ ਆਉਂਦਾ ਚੱਕੀ ਦਰਿਆ ਜਿਹੜਾ, ਉਹ ਚੱਕੀ ਦਰਿਆ ਦਾ ਪਾਣੀ ਉੱਥੇ ਸਤਾਨਵੇਂ ਹਜ਼ਾਰ ਕਿਊਸਿਕ ਆ ਗਿਆ।
ਮੈਂ ਉੱਥੇ ਗਿਆ ਸੀ, ਕੋਈ ਜਾਣ ਦਾ ਰਸਤਾ ਨਹੀਂ ਸੀ, ਅਸੀਂ ਉੱਥੇ ਨੰਗੇ ਪੈਰੀ ਵੀ ਜਾ ਕੇ ਆਏ ਹਾਂ। ਉੱਥੇ ਪੰਜ ਚਾਰ ਪਿੰਡ ਜਿਹੜੇ ਅਫੈਕਟਡ ਤੇ ਉਹ ਲੋਕ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਖੁਦ ਇਸ ਚੀਜ਼ ਤੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਰਕਾਰ ਵੱਲੋਂ ਪ੍ਰਬੰਧਾਂ ਦੀ ਕੋਈ ਕਮੀ ਨਹੀਂ, ਜਿੱਥੇ ਮਸ਼ੀਨਾਂ ਲਾ ਕੇ ਕੰਮ ਚਲਾਇਆ ਜਾ ਸਕਦਾ ਉੱਥੇ ਮਸ਼ੀਨਾਂ ਸਾਡੀਆਂ ਲੱਗੀਆਂ ਨੇ। ਅਸੀਂ ਬੈਗ ਮਿੱਟੀ ਦੇ ਫਟਾਫਟ ਭਰ ਕੇ ਉਹ ਦਿੱਤੇ ਜਾ ਰਹੇ ਨੇ। ਜੰਬੋ ਬੈਗ ਨੇ ਜਿਹੜੇ, ਉਹ ਵੀ ਬੜੇ ਹੈਲਪਫੁਲ ਹੋਏ ਨੇ। ਐਤਕੀਂ ਇਹ ਪਹਿਲੀ ਵਾਰੀ ਹੋਇਆ ਕਿ ਹੜ੍ਹਾਂ 'ਚ ਜੰਬੋ ਬੈਗ ਮੰਗਾਏ ਨੇ। ਉਹ ਜੰਬੋ ਬੈਗ ਦੀ ਤਿੰਨ ਸਾਢੇ ਤਿੰਨ ਫੁੱਟ ਤੇ ਉਹਦੀ ਚੌੜਾਈ ਆ, ਢਾਈ ਫੁੱਟ ਦੇ ਲਾਗੇ ਉਹਦੀ ਉਚਾਈ ਹੈ। ਸੋ ਵੱਡਾ ਬੈਗ ਜਦੋਂ ਭਰ ਕੇ ਇੱਕ ਲੱਖ ਲਾਇਆ ਜਾਂਦਾ ਤਾਂ ਰੋਕਣ ਦੇ ਵਿੱਚ ਫਲੋ ਨੂੰ ਸਹਾਈ ਹੁੰਦਾ।
ਏਅਰ ਲਿਫਟ ਕਰਨ ਦੀ ਵੀ ਲੋੜ ਹੈਗੀ ਇੱਥੇ ਇੱਥੇ ਜ਼ਿਆਦਾਤਰ ਲੋਕ ਜਿਹੜੇ ਫਸੇ ਹੋਏ ਨੇ ਉਹਨਾਂ ਵਿੱਚ ਜ਼ਿਆਦਾ ਸਥਿਤੀ ਖਰਾਬ ਹੋਈ ਆ, ਉੱਥੇ ਏਅਰ ਲਿਫਟ ਕਰਨ ਦੀ ਲੋੜ ਹੈਗੀ।
ਜਿਹੜੇ ਪਾਰਲੇ ਪਾਸੇ ਸੱਤ ਪਿੰਡ ਨੇ, ਦੱਸਿਆ ਜਾ ਰਿਹਾ ਵੀ ਉੱਥੇ ਜਿਹੜੀ ਹੈ ਕਾਫੀ ਜ਼ਿਆਦਾ ਸਥਿਤੀ ਇਸ ਮੌਕੇ ਤਣਾਅਪੂਰਨ ਆ।
ਹਾਂ, ਏਅਰਲਿਫਟ ਦੀ ਜਿੱਥੇ ਲੋੜ, ਮੈਂ ਦੱਸ ਕੇ ਹਟਿਆ ਹੁਣ ਸੱਤ ਬੰਦੇ ਅਸੀਂ ਇੱਥੇ ਕਰਕੇ ਆਏ ਹਾਂ ਪਠਾਨਕੋਟ ਏਰੀਏ ਦੇ ਵਿੱਚ ਤੇ ਚਾਰ ਬੰਦੇ ਇੱਕ ਪਿੰਡ ਦੇ ਵਿੱਚ ਕੀਤੇ ਆ। ਕੱਲ ਉਹ ਪਿੰਡ ਹੈ ਸ਼ਾਇਦ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ, ਉੱਥੇ ਚਾਰ ਬੰਦਿਆਂ ਨੂੰ ਰੈਸਕਿਊ ਕੀਤਾ ਸੀ। ਅੱਛਾ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ, ਇੱਕ ਪਿੰਡ ਉੱਥੇ ਘਿਰ ਗਿਆ ਸੀ, ਤਾਂ ਉਹ ਵੀ ਲੈ ਕੇ ਆਏ ਨੇ ਸਾਰੇ। ਸੋ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਉਹ ਹਰ ਚੀਜ਼ ਮੁਹੱਈਆ ਕਰ ਰਹੀ ਹੈ।
ਪੂਰੇ ਪੰਜਾਬ ਦੇ ਵਿੱਚ ਜਿੱਥੇ ਤੇ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਵਾ, ਕੋਈ ਤਜਵੀਜ਼ ਬਣਾਈ ਗਈ ਵੀ ਇਹਨਾਂ ਦੀ ਗਰਦੌਰੀਆਂ ਜਲਦ ਕਰਵਾ ਕੇ ਜਾਂ ਇਹਨਾਂ ਨੂੰ ਕੋਈ ਰਾਹਤ ਦਿੱਤੀ ਜਾਵੇ?
ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਨਾਉਂਸ ਕਰਕੇ ਗਏ ਨੇ। ਹਾਲੇ ਜੋ ਅੱਜ ਅੱਜ ਤਾਂ ਸਿਰਫ ਅਸੀਂ ਲੋਕਾਂ ਨੂੰ ਬਚਾਉਣ ਦਾ, ਪਸ਼ੂਆਂ ਨੂੰ ਬਚਾਉਣ ਦਾ, ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦਾ ਅੱਜ ਦਾ ਕੰਮ ਹੈ। ਅਸੀਂ ਨਾਲ ਸਾਰੇ ਅਫਸਰ ਸਾਹਿਬਾਨ ਜਿਹੜੇ ਸਾਡਾ ਡਿਪਾਰਟਮੈਂਟ ਆ ਵਾਟਰ ਰਿਸੋਰਸਿਸ ਡਿਪਾਰਟਮੈਂਟ, ਸਾਡੇ ਸੈਕਟਰੀ ਸਾਹਿਬ ਤੋਂ ਲੈ ਕੇ ਸਾਡੇ ਨਿਚਲੇ ਸਾਰੇ ਅਧਿਕਾਰੀ ਲੱਗੇ ਹੋਏ ਨੇ। ਨਾਲ ਅਸੀਂ ਇਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਡਿਊਟੀਆਂ ਤਾਂ ਦੇ ਹੀ ਰਹੇ ਆ, ਚੌਵੀ ਘੰਟੇ ਡਿਊਟੀਆਂ ਨੇ, ਸੈਕਟਰ ਵੰਡ ਕੇ ਡਿਊਟੀਆਂ ਦੇ ਰਹੇ ਨੇ, ਤੇ ਨਾਲ ਇਹ ਵੀ ਦੇਖਣਾ ਵੀ ਕਿੱਥੇ ਕੀ ਆਪਾਂ ਅੱਗੇ ਨੂੰ ਕਰ ਸਕਦੇ ਹਾਂ। ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੋਇਆ ਸੀ ਉਦੋਂ ਅਸੀਂ ਬਹੁਤ ਉਹ ਜਗ੍ਹਾ ਆਇਡੈਂਟੀਫਾਈ ਕੀਤੀਆਂ ਸੀ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਸੀ, ਕਿਤੇ ਬੰਨ ਨਹੀਂ ਟੁੱਟੇ ਤੇ। ਸੋ ਜਿੱਥੇ ਪਾਣੀ ਹੁਣ ਇੰਨਾ ਆ ਗਿਆ, ਓਵਰਫਲੋ ਹੋ ਗਿਆ, ਬੰਨਾਂ ਦੇ ਉੱਤੋਂ ਦੀ ਪਾਣੀ ਹੋ ਗਿਆ, ਤਾਂ ਹੁਣ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਬਸ ਇਹੀ ਕਹਿ ਸਕਦੇ।
ਤਾਂ ਤੁਸੀਂ ਸੁਣਿਆ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹਿਲਾਂ ਐਲਾਨ ਕਰ ਦਿੱਤਾ ਕਿ ਹੜ੍ਹਾਂ ਦੇ ਨਾਲ ਜੋ ਪ੍ਰਭਾਵਿਤ ਹੋਣਗੇ ਇਲਾਕੇ, ਜੋ ਜ਼ਮੀਨਾਂ, ਜੋ ਫਸਲਾਂ ਬਰਬਾਦ ਹੋਣਗੀਆਂ, ਤਾਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਕਿਉਂਕਿ ਇਹ ਇੱਕ ਕੁਦਰਤੀ ਕਰੋਪੀ ਆ, ਕੁਦਰਤੀ ਆਫਤ ਆ, ਇਸ ਨੂੰ ਕੋਈ ਰੋਕ ਨਹੀਂ ਸਕਦਾ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤਾਂ ਵਾਕਈ ਹੀ ਪੰਜਾਬ ਦੇ ਜੋ ਅੱਜ ਹਾਲਾਤ ਹੋ ਚੁੱਕੇ ਨੇ, ਹਾਲਾਤ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ ਕਿ ਹੱਸਦਾ ਵਸਦਾ ਰੰਗਲਾ ਪੰਜਾਬ ਅੱਜ ਇੱਕ ਉਜੜਿਆ ਹੋਇਆ ਪੰਜਾਬ ਨਜ਼ਰ ਆ ਰਿਹਾ। ਪੰਜ ਆਬ ਜੋ ਕਿ ਜੋੜ ਕੇ ਪੰਜਾਬ ਬਣਦਾ, ਅੱਜ ਪਾਣੀਆਂ ਦਾ ਜੋ ਇੱਕ ਪੰਜਾਬ ਹੈ, ਉਹ ਅੱਜ ਪਾਣੀ ਪਾਣੀ ਹੋਇਆ ਪਿਆ ਆ। ਤਾਂ ਵਾਕਈ ਹੀ ਦਿਲ ਨੂੰ ਝੰਜੋੜ ਦਿੰਦੀਆਂ ਨੇ ਅਜਿਹੀਆਂ ਤਸਵੀਰਾਂ, ਜਦੋਂ ਆਪਣੇ ਹੀ ਘਰਾਂ ਚੋਂ ਲੋਕਾਂ ਨੂੰ ਸਮਾਨ ਚੱਕ ਕੇ ਬੇਘਰ ਹੋਣਾ ਪੈ ਰਿਹਾ। ਤਾਂ ਪੰਜਾਬ ਦੀ ਤਾਜ਼ਾ ਸਥਿਤੀ ਹੈ ਇਹ ਜੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਦੁਆ ਅਰਦਾਸਾਂ ਜ਼ਰੂਰ ਕਰੋ ਕਿ ਕੁਦਰਤ ਦੀ ਕਰੋਪੀ ਇਹ ਘੱਟ ਹੋ ਜਾਵੇ, ਕੁਦਰਤ ਦੀ ਕਰੋਪੀ ਇਹ ਬੰਦ ਹੋ ਜਾਵੇ, ਤਾਂ ਹੀ ਉਹ ਕੁਝ ਹੋ ਸਕਦਾ, ਕਿਉਂਕਿ ਕੁਦਰਤ ਦੇ ਅੱਗੇ ਕੋਈ ਪਾਵਰ ਨਹੀਂ ਚੱਲਦੀ। ਕੋਈ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਕੋਈ ਮੰਤਰੀ, ਕੋਈ ਐਮਐਲਏ, ਕੋਈ ਸਰਪੰਚ, ਪੰਚ, ਕਿਸੇ ਦੀ ਸਿਫਾਰਿਸ਼ ਨਹੀਂ ਚੱਲਦੀ।